ਇਨਸਾਫ ਮਿਲਣਾ ਚਾਹੀਦਾ ਹੈ।
ਮੈਨੂੰ ਆਵਾਜ਼ ਦੇ ਦੇ ਕੁੱਟ ਕੇ। ਤੇ ਮੈਨੂੰ ਇੱਕ ਵਾਰੀ ਦੱਸ ਦਿੰਦੀ, ਮੇਰੇ ਨਾਲ ਕੁਝ ਕਰਕੇ ਪੈ
ਮੈਂ ਸ਼੍ਰੀ ਗੰਗਾਨਗਰ ਰਾਜਸਥਾਨ ਦਾ ਰਹਿਣ ਵਾਲਾ ਤੇ ਸੰਨੀ ਕੁਮਾਰ ਮੇਰਾ ਨਾਮ ਹੈ।
ਹਾਂਜੀ ਹਾਂਜੀ। ਕੀ ਲੱਗਦੇ ਸੀ ਆਪਣੇ ਜੀ?
ਇਹ ਕਾਜਲ ਮੇਰੀ ਬਿਟੀਆ ਲੱਗੀ ਜੀ।
ਹਾਂਜੀ ਹਾਂਜੀ।
ਬਾਕੀ ਹਾਂ, ਸਾਲੀ ਦੀ ਬੇਟੀ ਹੈ ਮੇਰੇ, ਪਹਿਲਾਂ ਦੱਸਤਾ ਸੀ।
ਮੇਰੇ ਸਾਲੀ ਦੀ ਬੇਟੀ।
ਬਾਕੀ ਕੀਤਾ ਜੋ ਵੀ ਇਹਨਾਂ ਨੇ ਬਹੁਤ ਮਾੜਾ ਕੀਤਾ ਹੈ।
ਅਤਿਆਚਾਰ ਬਹੁਤ ਵੱਡਾ ਕੀਤਾ।
ਬਹੁਤ ਵੱਡਾ ਜੀ। ਇਹਦੇ ਤੋਂ ਤਾਂ ਰੱਬ ਵੀ ਡਰਦਾ ਤੇ ਮਰਦਾ, ਰੋਂਦਾ ਪਿਆ ਰੱਬ ਵੀ ਇਸ ਟਾਈਮ। ਇਹ ਗਰੀਬ ਪਰਿਵਾਰ ਹੈ, ਬਹੁਤ ਜ਼ਿਆਦਾ ਮਾੜਾ।
ਬੇਰਹਿਮੀ ਨਾਲ ਕਤਲ ਕੀਤਾ।
ਬੇਰਹਿਮੀ ਨਾਲ ਸਾੜਿਆ ਗਿਆ ਔਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ।
ਸਾੜਿਆ ਗਿਆ। ਜਿੱਦਾਂ ਇਨਸਾਨ ਨੂੰ ਸਾੜਨਾ ਇੱਕ ਕਿਵੇਂ ਤੁਹਾਨੂੰ ਲੱਗਦਾ?
ਬਹੁਤ ਮਾੜਾ ਕੰਮ ਕੀਤਾ ਜੀ, ਬਹੁਤ ਜ਼ਿਆਦਾ। ਇਹਨਾਂ ਨੇ ਕੋਈ ਕੈਮੀਕਲ ਸਿੱਟਿਆ। ਇਹ ਕਹਿੰਦੇ ਆ ਸਿਲੰਡਰ ਫਟਿਆ ਹੈ, ਕਹਿੰਦੇ ਪਾਣੀ ਪਾਇਆ, ਮਿੱਟੀ ਦਾ ਤੇਲ ਪਾਇਆ, ਪੈਟਰੋਲ।
ਪਾਣੀ ਪਾਇਆ।
ਇਹਨਾਂ ਨੇ ਕੈਮੀਕਲ ਸਿੱਟਿਆ ਜੀ। ਔਰ ਇਹ ਗਿਆਨੀ ਗਿਆਨ ਹੈ, ਕਿਉਂਕਿ ਇਹਨਾਂ ਦੀ ਮੰਮੀ ਸਰਕਾਰੀ ਹਸਪਤਾਲਾਂ 'ਚ ਪੇਸ਼ੈਂਟ ਵਗੈਰਾ ਲੈ ਕੇ ਜਾਂਦੀ ਹੈ, ਠੀਕ ਹੈ, ਦੋ ਨੰਬਰ ਤੇ ਕੇਸ ਪਾਉਂਦੇ ਆ, ਕਰਦੇ ਵੀ ਹੈ। ਤੇ ਜਿਹੜੇ ਇਹਨਾਂ ਦੇ ਫਾਦਰ ਹੈ, ਯਾਨੀ ਕਿ ਸਹੁਰਾ ਇਹਦਾ ਕਾਜਲ ਦਾ, ਉਹ ਮਾਂ ਗੰਦਾ ਬੰਦਾ ਹੈ। ਉਹਨੇ ਕੁੜੀ ਨੂੰ ਕਦੀ ਵੇਖਣਾ ਹੀ ਨਹੀਂ ਮੰਗਿਆ, ਉਹਨੇ ਕਦੀ ਉਹਨੂੰ ਪੁੱਤ ਹੀ ਨਹੀਂ ਕਿਹਾ। ਉਹ ਸਭ ਤੋਂ ਜ਼ਿਆਦਾ ਕੁੜੀ ਤੇ ਸੜਦਾ ਹੁੰਦਾ ਸੀ। ਉਹਨੇ ਕਦੀ ਰਾਜੀ ਮੰਦਾ ਇਹਨੂੰ ਵੇਖਿਆ ਹੀ ਨਹੀਂ ਸੀ ਕੁੜੀਆਂ ਨੂੰ ਵੀ ਮੇਰੀ ਇਹ ਧੀ ਹੈ ਕਿ ਬਹੂ ਹੈ, ਕਿਵੇਂ ਹੈ।
ਇੱਕ ਨਨਾਣ।
ਤੇ ਨਨਾਣ ਇਹਦੀ ਸਭ ਤੋਂ ਜ਼ਿਆਦਾ ਐਡਵੋਕੇਟ ਸ਼ਹਿਨਸ਼ਾਹ ਬਣਦੀ, ਜਿਹੜੀ ਅੱਗ ਲਾ ਕੇ ਗਈ ਹੈ, ਕੈਮੀਕਲ ਸਿੱਟ ਕੇ ਗਈ ਹੈ ਤੇ ਪਿੱਛੋਂ ਕੁੰਡਾ ਲਾ ਕੇ ਗਈ ਹੈ। ਨਨਾਣ ਸਭ ਤੋਂ ਮਾੜੀ। ਉਹ ਐਡਵੋਕੇਟ ਕੀ, ਉਹਨੂੰ ਰੱਬ ਨਿਆਂ ਨਹੀਂ ਦਊਗਾ, ਉਹ ਪਾਣੀ ਪੀਣ ਨੂੰ ਤਰਸੂਗੀ।
ਹੁਣ ਇਨਸਾਫ ਮਿਲਣਾ ਚਾਹੀਦਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਪੁਲਿਸ ਪ੍ਰਸ਼ਾਸਨ ਇਸ ਟਾਈਮ ਕੁਝ ਨਹੀਂ ਕਰਦੀ ਵੀ। ਅਸੀਂ ਹੱਥ ਜੋੜ ਕੇ ਕਹਿੰਦੇ ਹਾਂ, ਗਰੀਬ ਬੰਦੇ, ਪੁਲਿਸ ਪ੍ਰਸ਼ਾਸਨ ਜਲਦ ਤੋਂ ਜਲਦ ਉਹਨਾਂ ਨੂੰ ਫੜੇ ਤੇ ਕਾਰਵਾਈ ਕਰੇ, ਐਕਸ਼ਨ ਲਵੇ। ਇਹ ਗਰੀਬ ਪਰਿਵਾਰ ਵਿਚਾਰਾ ਮਰਿਆ ਪਿਆ, ਕਾਜਲ ਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ, ਉਹਦੀ ਬੋਡੀ ਸੜਦੀ ਪਈ ਹੈ।
ਮੇਰਾ ਨਾਮ ਸ਼ਿਫਾ ਹੈ।
ਭਾਈ, ਕੀ ਲੱਗਦੀ ਸੀ?
ਉਹ ਮੇਰੇ ਨਨਾਣ ਸੀਗੇ, ਸਭ ਤੋਂ ਵੱਡੇ ਮੇਰੀ ਨਨਾਣ ਹੈ ਔਰ ਨੂਰਪੁਰ ਸੇਠਾ ਵਿਆਹੀ ਸੀਗੀ ਤੇ ਉਹਦੇ ਸੋ- ਸਹੁਰਾ ਪਰਿਵਾਰ ਉਹਦੇ ਨਾਲ ਬਹੁਤ ਜ਼ੁਲਮ ਕਰਦਾ ਸੀਗਾ। ਜਦੋਂ ਬਾਅਦ ਉਹ ਕਾਕਾ ਵੀ ਹੋ ਗਿਆ, ਉਸ ਤੋਂ ਬਾਅਦ ਉਹਦੇ ਤੋਂ ਕਾਕਾ ਵੀ ਖੋਹ ਲੈਂਦੇ ਸੀਗੇ ਤੇ ਉਹਨੂੰ ਹਰ ਵਾਰੀ ਇੱਥੇ ਭੇਜ ਦਿੰਦੇ ਸੀਗੇ। ਤੇ ਐਤਕੀ ਸਾਨੂੰ ਨਾ ਤਾਂ ਉਹਦੇ ਸਹੁਰੇ ਪਰਿਵਾਰ ਚੋਂ ਕਿਸੇ ਨੇ ਵੀ ਨਹੀਂ ਦੱਸਿਆ ਕਿ ਸਾਡੀ ਕੁੜੀ ਨਾਲ ਇਹ ਹਾਦਸਾ ਹੋ ਗਿਆ। ਤੇ ਜਦੋਂ ਅਸੀਂ ਹਸਪੀਟਲ ਪਹੁੰਚੇ ਹਾਂ ਛੇ ਸੱਤ ਵਜੇ, ਤਾਂ ਉਹਦੀ ਜਦ ਸੱਸ ਨਾਲ ਅਸੀਂ ਖੁਦ ਗੱਲ ਕੀਤੀ, ਉਹਨਾਂ ਨੇ ਸਾਡੇ ਨਾਲ ਕੋਈ ਗੱਲਬਾਤ ਵੀ ਨਹੀਂ ਕੀਤੀ। ਤੇ ਜਦੋਂ ਉਹਨਾਂ ਨਾਲ ਗੱਲ ਕੀਤੀ, ਸਾਨੂੰ ਬਹਾਨੇ ਮਾਰ ਰਹੇ, ਕਦੀ ਸਾਡੇ ਘਰੇ ਸਿਲੰਡਰ ਫਟ ਗਿਆ, ਅਸੀਂ ਘਰੇ ਹੈਗੇ ਨਹੀਂ ਸੀ ਬਾਹਰੋਂ। ਤੇ ਜਦੋਂ ਸਾਨੂੰ ਬਾਹਰ ਦੇ ਕੋਈ ਲੋਕ ਦੱਸਦੇ ਨੇ ਤੇ ਉਹ ਕਹਿੰਦੇ ਨੇ ਜੀ ਬਾਹਰੋਂ ਕੁੰਡੀ ਲੱਗੀ ਹੋਈ ਸੀ ਤੇ ਕੁੜੀ ਉੱਤੇ ਚੀਕਾਂ ਮਾਰ ਰਹੀ ਸੀ ਕਿ ਮੈਨੂੰ ਬਚਾ ਲਓ, ਮੈਨੂੰ ਬਚਾ ਲਓ। ਤੇ ਹੁਣ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਚਾਰ ਛੇਵਾਂ ਦਿਨ ਹੈ, ਸਾਡੀ ਕੁੜੀ ਅੱਜ ਉਹਦੀ ਡੈਥ ਹੋ ਗਈ ਹੈ ਤੇ ਨਾ ਤਾਂ ਕੋਈ ਪੁਲਿਸ ਕਾਰਵਾਈ ਕਰ ਰਹੀ, ਬਸ ਸਾਨੂੰ ਲਾਰਾ ਲਾ ਦਿੰਦੀ ਹੈ। ਔਰ ਜਿਹੜੀ ਉਹਦੀ ਨਨਾਣ ਹੈ ਨਾ, ਉਹਦੀ ਭੈਣ ਐਡਵੋਕੇਟ ਹੈ, ਤੇ ਉਹਨੂੰ ਕਹਿੰਦੇ ਵੀ ਉਹਦਾ ਨਾਮ ਬਾਹਰ ਕੱਢੋ, ਵੀ ਜੇ ਉਹਦੀ ਲੋਕੇਸ਼ਨ ਕਿਤੇ ਹੋਰ ਦੀ ਹੋਈ ਤੇ ਤੁਸੀਂ ਫਸ ਜਾਓਗੇ। ਅਸੀਂ ਕੋਈ ਨਹੀਂ ਫਸਦੇ, ਸਾਨੂੰ ਡਰਾਉਂਦੇ ਨੇ, ਅਸੀਂ ਅਸੀਂ ਨਹੀਂ ਡਰਦੇ, ਕਿਉਂਕਿ ਸਾਡੇ ਸਾਡੇ ਕੋਲ ਸਬੂਤ ਦੇ ਗਏ, ਹਸਪੀਟਲ ਦੇ ਵਿੱਚੋਂ ਭੱਜ ਹੀ ਗਏ, ਤੇ ਸਾਡੇ ਕੋਲ ਐਡਾ ਐਡਾ ਵੱਡਾ ਹੋਰ ਕੀ ਸਬੂਤ ਹੋਏਗਾ ਕਿ ਉਹ ਚੋਰ ਨੇ? ਉਹੀ ਚੋਰ ਨੇ। ਸਾਨੂੰ ਇਨਸਾਫ ਚਾਹੀਦਾ ਜਿੱਥੇ ਵੀ ਨੇ। ਸਾਡੇ ਪਲੀਜ਼ ਸਾਡੀ ਕਾਰਵਾਈ ਕੀਤੀ ਜਾਵੇ, ਪੁਲਿਸ ਥਾਂ ਥਾਂ ਤੇ ਨਾਕੇ ਲਾਵੇ, ਸਖਤ ਤੋਂ ਸਖਤ ਉਹਨਾਂ ਨਾਲ। ਸਾਨੂੰ ਮੌਤ ਦੇ ਬਦਲੇ ਮੌਤ ਚਾਹੀਦੀ, ਬਸ ਸਾਡੀ ਇਹੀ ਜ- ਗੁਜ਼ਾਰਿਸ਼ ਹੈ ਪੁਲਿਸ ਵਾਲਿਆਂ ਨੂੰ ਕਿ ਵੱਧ ਤੋਂ ਵੱਧ ਉਹਦੇ ਤੇ ਐਕਸ਼ਨ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਹੋਰ ਵੀ ਕੁੜੀਆਂ ਨੇ, ਉਹਨਾਂ ਨਾਲ ਵੀ ਇਹ ਕੁਝ ਹੋ ਸਕਦਾ ਹੈ। ਜੇ ਅੱਜ ਸਾਡੀ ਧੀ ਨਾਲ ਹੋਇਆ ਨਾ, ਹੋਰ ਵੀ ਹੋਰ ਕੁੜੀਆਂ ਹੈਗੀਆਂ ਨੇ। ਇਸ ਤੋਂ ਪਹਿਲਾਂ ਅਸੀਂ ਅੱਜ ਅਸੀਂ ਖੜੇ ਆ, ਸਾਨੂੰ ਕੁਝ ਵੀ ਕਰਨਾ ਪਿਆ, ਅਸੀਂ ਕਿੱਥੇ ਵੀ ਜਾਣਾ ਪਿਆ, ਅਸੀਂ ਜਾਵਾਂਗੇ ਆਦੇ ਕੁੜੀ ਦੇ ਲਈ, ਪਰ ਸਾਨੂੰ ਇਨਸਾਫ ਚਾਹੀਦਾ। ਉਹਦੀ ਦੋ ਸਾਲ ਦੀ ਬੱਚੀ ਏ, ਉਹ ਵੀ ਨਹੀਂ ਸਾਡੇ ਹਜੇ ਤੱਕ ਮੱਥੇ ਲਾਈ। ਸਾਨੂੰ ਉਹ ਵੀ ਚਾਹੀਦੀ ਏ। ਸਾਨੂੰ ਸਾਡੀ ਕੁੜੀ ਵਾਪਸ ਕਰ ਦੇਣ ਤੇ ਸਾਨੂੰ ਇਨਸਾਫ ਚਾਹੀਦਾ।
ਕਿੰਨੀ ਦੇਰ ਹੋ ਗਈ ਸੀ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਉਹਦੇ ਨੂੰ ਚਾਰ ਸਾਲ ਹੋ ਚਲੇ ਸੀ, ਸਾਢੇ ਚਾਰ।
ਚਾਰ ਸਾਲ ਪਹਿਲਾਂ ਵੀ ਤੰਗ ਪਰੇਸ਼ਾਨ ਕਰਦੇ ਸੀ?
ਬਹੁਤ ਜ਼ਿਆਦਾ ਤੰਗ ਪਰੇਸ਼ਾਨ। ਅਸੀਂ ਉਹਦੀ ਵੂਮਨ ਸੈੱਲ 'ਚ ਵੀ ਉਹਦੀ ਐਪਲੀਕੇਸ਼ਨ ਹੁੰਦੀ ਸੀ, ਉੱਥੋਂ ਵੀ ਰਾਜੀਨਾਮਾ ਕਰਕੇ ਉਹ ਲੈ ਜਾਂਦਾ ਸੀਗਾ। ਉਹਦੀ ਭੈਣ ਹੁੰਦੀ ਸੀ ਨਾਲ ਵੀ ਕੋਈ ਗੱਲ ਨਹੀਂ, ਅਸੀਂ ਤੈਨੂੰ ਨਹੀਂ ਕੁਝ ਕਹਿੰਦੇ। ਹਰ ਵਾਰੀ ਉਹ ਇਹੀ ਸੋਚਦੀ ਸੀ, ਚੱਲ ਮੇਰਾ ਘਰ ਹੈਗਾ ਕਿ ਮੈਂ ਬੱਚਾ ਸੰਭਾਲ ਲਵਾਂ, ਦਾ ਘਰ ਸੰਭਾਲ ਲਵਾਂ, ਪਰ ਉਹਨਾਂ ਨੇ ਉਹਦਾ ਕੁਝ ਨਹੀਂ ਸੋਚਿਆ। ਹਰ ਵਾਰੀ ਉਹਨੂੰ ਪਰੇਸ਼ਾਨ ਕਰਕੇ ਇੰਨਾ ਕੁੱਟ ਮਾਰ ਉਹਦੇ ਨਾਲ ਕਰਦੇ ਸੀਗੇ, ਪਰ ਉਹ ਫਿਰ ਵੀ ਆਦੇ ਘਰ ਨੂੰ ਸੋਚ ਕੇ ਚਲੀ ਜਾਂਦੀ ਸੀ। ਪਰ ਉਹਨੂੰ ਇਹ ਨਹੀਂ ਸੀ ਨਾ ਪਤਾ ਕਿ ਉਹਨਾਂ ਨੇ ਮੇਰੇ ਨਾਲ ਲਾਸਟ ਮੇਰੀ ਜਾਨ ਹੀ ਲੈ ਲੈਣੀ ਹੈ। ਬਹੁਤ ਜ਼ਿਆਦਾ ਬੁਰਾ ਹਾਲ ਕੀਤਾ। ਸਾਡੀ ਡੈੱਡ ਬੋਡੀ ਉਹਨਾਂ ਦੀ ਕੁੜੀ ਦੀ ਸਿਵਲ ਹਸਪੀਟਲ ਪਈ ਹੈ। ਅਸੀਂ ਉਦ ਤੱਕ ਕੁਝ ਨਹੀਂ ਕਰਨਾ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਸਾਨੂੰ ਧਰਨਿਆਂ ਤੇ ਆਣਾ ਪਿਆ ਤੇ ਅਸੀਂ ਉਹ ਵੀ ਆਵਾਂਗੇ, ਪਰ ਸਾਨੂੰ ਇਨਸਾਫ ਚਾਹੀਦਾ। ਸਾਡੀ ਹੈਲਪ ਕੀਤੀ ਜਾਵੇ ਇਨਸਾਫ 'ਚ।
ਸੁਨੀਤਾ।
ਹੌਸਲੇ ਨਾਲ ਗੱਲ ਕਰਨੀ।
ਸੁਨੀਤਾ, ਇਹ ਲੜਕੀ ਸੀ ਤੁਹਾਡੀ?
ਹਾਂਜੀ, ਮੇਰੀ ਕਾਜਲ ਲੜਕੀ ਸੀ ਜੀ।
ਕਿੰਨੀ ਕੁ ਉਮਰ ਸੀ, ਕਿੱਥੇ ਵਿਆਹੀ ਸੀ?
ਛੱਬੀ ਸਤਾਈ ਕੁ ਸਾਲ ਦੀ ਸੀ ਜੀ।
ਕਿੱਥੇ ਵਿਆਹੀ?
ਨੂਰਪੁਰ ਸੇਠਾ ਵਿਆਹੀ ਸੀ ਜੀ।
ਨੂਰਪੁਰ ਸੇਠਾ।
ਹਾਂਜੀ।
ਅੱਛਾ, ਕੀ ਤੰਗ ਪਰੇਸ਼ਾਨ ਕਿਹਨਾਂ ਵੱਲੋਂ ਕੀਤਾ ਜਾਂਦਾ?
ਉਹਦੇ ਸਹੁਰਿਆਂ ਵੱਲੋਂ ਬਹੁਤ ਪਰੇਸ਼ਾਨ ਕਰਦੀ ਸੀ। ਉਹਦੀ ਨਨਾਣ ਇੱਕ ਵਕੀਲ ਸੀ, ਉਹਦੇ ਥਰੂ ਸਾਰਾ ਕੁਝ ਹੁੰਦਾ ਜੀ।
ਕਿ ਕੌਣ ਕੌਣ ਪਰਿਵਾਰ ਸੀ, ਕੀ ਨਾਮ ਸੀ ਤੇ ਕਿ- ਕਿਸ ਤਰ੍ਹਾਂ ਇਹਨੂੰ ਤੰਗ ਪਰੇਸ਼ਾਨ?
ਜੀ, ਉਹਦੇ ਘਰ ਵਾਲੇ ਦਾ ਨਾਮ ਮਨਪ੍ਰੀਤ ਸੀ ਦਾ ਤੇ ਉਹਦੀ ਮਾਂ ਦਾ ਨਾਮ ਸਰ ਗੁਰਮੀਤ ਹੈ।
ਇਹ ਮਨਪ੍ਰੀਤ ਨਾਲ ਵਿਆਹੀ ਸੀ ਕੁੜੀ?
ਹਾਂਜੀ, ਮਨਪ੍ਰੀਤ ਨਾਲ ਵਿਆਹੀ ਹੋਈ ਸੀ ਜੀ ਤੇ ਸਹੁਰਾ ਜਗਦੀਸ਼ ਹੈ ਜੀ ਤੇ ਨਨਾਣ ਉਹਨਾਂ ਦੀ ਦਾ ਮੈਨੂੰ ਨਾਮ
ਹੂੰ ਹੂੰ। ਹਾਂ।
ਜਸਵੰਤ ਕੌਰ ਹੈ।
ਕੀ ਕਰਦੀ ਸੀ ਉਹ ਨਨਾਣ?
ਜਸਵੰਤ ਕੌਰ ਹੈ।
ਨਨਾਣ ਕੀ ਕਰਦੀ?
ਉਹ ਐਡਵੋਕੇਟ ਹੈ, ਇੱਕ
ਵਕੀ
ਹੂੰ ਹੂੰ।
ਵਕੀਲ।
ਵਕੀਲ ਦਾ ਕਰਦੀ ਜੀ। ਉਹਦੇ ਸ਼ਹਿ ਤੇ ਸਾਰਾ ਕੁਛ ਦਾ ਕਹਿੰਦੀ ਸੀ ਮੈਂ ਆਪੇ ਕਰ ਲਾਂਗੀ ਜੋ ਵੀ ਹੋਏਗਾ ਮਗਰੋਂ।
ਕੀ ਲੜਕੀ ਨੂੰ ਅੱਗ ਲਾਤੀ? ਕੀ
ਲਾ ਜਿੰਦਾ ਨੂੰ ਅੱਗ ਲਾ ਕੇ ਆਰਤੀ ਬਾਹਰੋਂ ਕੁੰਡਾ ਲਾਤਾ ਜੀ ਮੇਰੀ ਕੁੜੀ ਨੂੰ ਵਿੱਚ।
ਅੰਦਰ ਕਮਰੇ 'ਚ ਬੰਦ ਕਰਕੇ ਸਾੜੀ ਨੇ?
ਨਹੀਂ ਜੀ, ਬਾਹਰ ਉੱਤੇ ਚੁਬਾਰੇ ਤੇ ਖੜੀ ਸੀ, ਭੱਜ ਕੇ ਬਾਹਰ ਨਿਕਲ ਆਈ ਸੜਦੀ ਸੜਦੀ। ਆਂਢ ਗੁਆਂਢ ਨੇ ਬਚਾਇਆ, ਪਿੰਡ ਨੇ ਦੱਸਿਆ ਸਾਨੂੰ।
ਤੇ ਤੁਸੀਂ ਮੌਕੇ ਤੇ ਪਹੁੰਚੇ?
ਮੌਕੇ ਤੇ ਸੇ ਨਹੀਂ ਪਹੁੰਚੇ, ਸਾਨੂੰ ਕਿਸੇ ਨੇ ਦੱਸਿਆ ਕਿ ਸਾਨੂੰ ਬਾਅਦ ਚ ਪਤਾ।
ਹਸਪੀਟਲ ਜਾ ਕੇ ਦਾਖਲ ਕਰਾਤੀ, ਉੱਥੇ ਆਦੇ ਰੋਲਾ ਪਾਉਂਦੀ ਸੀ ਤੇ ਬਾਅਦ ਦੇ ਵਿੱਚ ਉਹਦਾ ਮੂੰਹ ਹੀ ਬੰਦ ਕੀਤਾ ਗਿਆ ਜੀ। ਪਤਾ ਨਹੀਂ, ਪਤਾ ਹੀ ਨਹੀਂ ਸਾਨੂੰ ਘੰਟੇ ਦੋ ਘੰਟੇ।
ਕਿਵੇਂ ਬੇਰਹਿਮੀ ਨਾਲ ਜਿਹੜਾ ਉਹਦਾ ਸਾੜ ਕੇ ਕਤਲ ਕੀਤਾ ਗਿਆ?
ਉਹਦਾ ਸਿਰ ਆ ਪੂਰਾ ਜਲੀ, ਮੂੰਹ ਜਲ ਗਿਆ ਤੇ ਆ ਸਾਰਾ ਪੇਟ, ਲੱਤਾਂ ਸਹੀ ਸੀ ਜੀ, ਢਿੱਡ ਤੇ ਪਾਇਆ ਸਾਰਾ, ਪਤਾ ਨਹੀਂ ਕੀ ਪਾਤਾ ਮੇਰੇ ਤੇ।
ਬਹੁਤ ਬੇਰਹਿਮੀ ਨਾਲ। ਲੱਤਾਂ ਸਾਫ਼
ਹੋਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਤੁਹਾਡੀ ਕੋਈ ਸੁਣਵਾਈ ਨਹੀਂ ਕਰਦੀ?
ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ ਜੀ। ਸਾਡੀ ਅੱਜ ਕਿੰਨੇ ਛੇ ਦਿਨ ਹੋ ਗਏ ਨੇ ਮੇਰੀ ਗੁੜੀਆ ਦੀ ਲਾਸ਼ ਪਈ ਹੋਈ।
ਇੰਨੀ ਖਾਸ ਸੁਣਵਾਈ ਨਹੀਂ।
ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਾ ਮਿਲਿਆ, ਮੈਂ ਓਨਾ ਚਿਰ ਦੀ ਗੁੜੀਆ ਨਹੀਂ ਸਾਂਭਣੀ,
ਸੰਸਕਾਰ ਨਹੀਂ ਕਰਨਾ।
ਕੋਈ ਬੰਦੇ ਫੜੇ ਵੀ ਗਏ ਕਿ ਨਹੀਂ ਫੜੇ?
ਸੰਸਕਾਰ ਨਹੀਂ ਕਰਾਂਗੇ। ਕੋਈ ਨਹੀਂ ਫੜੇਗਾ, ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰਦੇ ਪਏ ਜੀ, ਸਾਡੀ ਕੁਛ ਨਹੀਂ ਸੁਣਦੇ ਪਏ ਸਾਡਾ।
ਨਹੀਂ, ਅਜੇ ਕੁਝ ਵੀ ਨਹੀਂ ਫੜਿਆ ਗਿਆ।
ਹੋਰ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਬੰਦਿਆਂ ਤੇ।
ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹਾਂਜੀ, ਸਾਨੂੰ ਇਨਸਾਫ ਚਾਹੀਦਾ ਸਾਡੀ ਗੁੜੀਆ ਲਈ।
ਜੀ, ਅ, ਇੱਕ ਮਾਮਲਾ ਸਾਹਮਣੇ ਆਇਆ ਜਿਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਕਾਜਲ ਨਾਮ ਦੀ ਕੁੜੀ, ਜਿਸ ਦੀ ਉਮਰ ਸਤਾਈ ਸਾਲ ਹੈ ਤੇ ਇਸ ਦੇ ਵਿਆਹ ਨੂੰ ਹਜੇ ਚਾਰ ਸਾਲ ਹੋਏ ਸੀ, ਨੂਰਪੁਰ ਸੇਠਾਂ ਦੀ ਰਹਿਣ ਵਾਲੀ ਹੈ ਇਹ। ਇਸ ਨੂੰ ਅ, ਇਹਦੇ ਫਾਦਰ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਕਿ ਇਸ ਕੁੜੀ ਨੂੰ ਸਾੜਿਆ ਗਿਆ ਇਹਦੇ ਸਹੁਰੇ ਪਰਿਵਾਰ ਵੱਲੋਂ, ਜਿਸ ਕੰਪਲੇਂਟ ਤੇ ਇੱਕ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ। ਐਫ ਆਈ ਆਰ ਨੰਬਰ ਇੱਕ ਸੌ ਬਿਆਲੀ ਥਾਣਾ ਕੁਲਗੜੀ ਵਿਖੇ ਦਰਜ ਕੀਤਾ ਗਿਆ ਹੈ ਤੇ ਇਸ ਕੁੜੀ ਦੀ ਇਲਾਜ ਦੌਰਾਨ ਹਸਪਤਾਲ 'ਚ ਮੌਤ ਹੋ ਗਈ ਹੈ। ਤਾਂ ਕਰਕੇ ਇਹ ਅੰਡਰ ਅੱਸੀ ਬੀ ਐਨ ਐਸ ਅਸੀਂ ਮੁਕੱਦਮਾ ਦਰਜ ਕੀਤਾ ਹੈ ਕੁੜੀ ਦੇ ਅ, ਸਹੁਰੇ ਪਰਿਵਾਰ ਦੇ ਖਿਲਾਫ, ਜਿਸ ਵਿੱਚ ਉਸ ਦਾ ਹਸਬੈਂਡ, ਜਿਸ ਦਾ ਨਾਮ ਹੈ ਮਨਪ੍ਰੀਤ ਸਿੰਘ, ਅ, ਤੇ ਇਸ ਦੇ ਸਹੁਰੇ ਅ, ਜਗਜੀਤ ਸਿੰਘ ਤੇ ਸੱਸ ਗੁਰਮੀਤ ਕੌਰ ਤੇ ਮੁ- ਮੁਕੱਦਮਾ ਦਰਜ ਕੀਤਾ ਗਿਆ।
ਸਰ, ਕੀ ਤੰਗ ਪਰੇਸ਼ਾਨ ਕਰਦੇ ਸੀ ਜਾਂ ਕੀ ਕਾਰਨ ਹੈ?
ਅ, ਜੀ, ਇਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ। ਜਿਸਮ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਐਲੀਗੇਸ਼ਨ ਲਾਇਆ ਗਿਆ ਸੀ ਕਿ ਪਰਿਵਾਰ ਵੱਲੋਂ ਸਾੜੀ ਗਈ ਹੈ। ਅਸੀਂ ਐਫ ਆਈ ਆਰ ਰਜਿਸਟਰ ਕਰਕੇ ਇਸ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਤੇ ਜੋ ਵੀ ਫੈਕਟ ਸਾਡੇ ਸਾਹਮਣੇ ਆਉਣਗੇ, ਉਸ ਤੇ ਅੱਗੇ ਦੀ ਕਾਰਵਾਈ ਕੀਤੀ ਜਾਏਗੀ।
ਦੋਸ਼ੀ ਫੜੇ ਗਏ?
ਦੋਸ਼ੀ ਹਜੇ ਤੱਕ ਫੜੇ ਨਹੀਂ ਗਏ।